ਇੱਕ ਅਸਾਮ ਦਾ ਰਾਜਾ ਹੋਇਆ, ਰਾਜਾ ਰਤਨ ਰਾਏ। ਉਹਦੇ ਮੱਥੇ ਤੇ ਦਾਗ ਸੀ। ਜਦੋਂ ਉਹਨੇ ਮੁਕਟ ਪਹਿਨਣਾ ਨਾ ਸਵੇਰੇ, ਤਾਂ ਉਹਨੂੰ ਦਾਗ ਦਿਸਣਾ। ਜਦੋਂ ਉਹਦੇ ਮੱਥੇ ਤੇ ਦਾਗ ਦਿਸਣਾ, ਉਹਦੇ ਮਨ ਚ ਆਉਣਾ ਮਾਂ ਨੂੰ ਪੁੱਛਾਂ ਕੋਈ ਸੱਟ ਚੋਟ ਲੱਗੀ ਸੀ ਬਚਪਨ ਵਿੱਚ। ਫਿਰ ਰਾਜ ਭਾਗ ਦੇ ਕੰਮ ਭੁੱਲ ਭੁਲਾ ਜਾਣਾ। ਇੱਕ ਦਿਨ ਤਿਆਰ ਹੋ ਕੇ ਅਜੇ ਸੋਚ ਹੀ ਰਿਹਾ ਸੀ ਮੁਕਟ ਰੱਖ ਕੇ, ਤੇ ਮਾਂ ਸਾਹਮਣੇ ਆ ਗਈ ਤੇ ਪੁੱਛ ਹੀ ਲਿਆ, ਮਾਂ ਆਹ ਮੇਰੇ ਮੱਥੇ ਤੇ ਦਾਗ ਕਾਹਦਾ ਹੈ? ਕੋਈ ਬਚਪਨ ਵਿੱਚ ਸੱਟ ਚੋਟ ਲੱਗੀ ਸੀ? ਉਹਦੀ ਮਾਂ ਨੇ ਕਿਹਾ, ਨਹੀਂ ਬੇਟਾ, ਇਹ ਸੱਟ ਚੋਟ ਨਹੀਂ ਲੱਗੀ, ਇਹ ਦਾਗ ਪਤਾ ਕਾਹਦਾ ਹੈ? ਪੁੱਤਰ, ਮੈਂ ਤੇ ਤੇਰਾ ਪਿਤਾ ਬਹੁਤ ਸਾਲ ਭਟਕਦੇ ਰਹੇ, ਸਾਡੇ ਔਲਾਦ ਨਹੀਂ ਹੋਈ। ਜਦੋਂ ਔਲਾਦ ਨਾ ਹੋਈ ਅਸੀਂ ਨਿਰਾਸ਼ ਹੋ ਗਏ। ਇੱਕ ਦਿਨ ਫਿਰ ਅਸਾਮ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਆਏ। ਸਾਨੂੰ ਕਿਸੇ ਨੇ ਉਹਨਾਂ ਦਾ ਪਤਾ ਦੱਸਿਆ, ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਗਏ। ਉਸ ਸਮਰੱਥ ਗੁਰੂ ਨੇ ਇੰਨੀ ਕਿਰਪਾ ਕੀਤੀ, ਤੇਰੇ ਪਿਤਾ ਰਾਜਾ ਰਾਮ ਰਾਏ ਨੂੰ ਕਹਿ ਦਿੱਤਾ, ਅਸਾਮ ਦੇ ਰਾਜੇ ਮੰਗ ਕੀ ਚਾਹੀਦਾ? ਤੇਰੇ ਪਿਤਾ ਤੋਂ ਮੰਗਿਆ ਨਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਜੋ ਤੁਹਾਡੇ ਮਨ ਵਿੱਚ ਇੱਛਾ ਹੈ ਰਾਜਨ ਪੂਰੀ ਹੋਏਗੀ। ਪਰ ਬੰਦੇ ਦਾ ਸੁਭਾਅ ਹੈ, ਜਦੋਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ ਇਹ ਅੱਧ ਵਿਚਕਾਰ ਜੱਕਾ ਤੱਕਾ ਕਰਦਾ, ਖਬਰੇ ਉੱਥੋਂ ਪੂਰੀ ਹੋਈ ਹੈ, ਖਬਰੇ ਇੱਥੋਂ ਪੂਰੀ ਹੋਈ ਹੈ। ਅਰਦਾਸ ਉੱਥੇ ਵੀ ਕੀਤੀ ਸੀ। ਫਿਰ ਕੀ ਕਰਦਾ, ਸਾਰੇ ਥਾਂ ਤੇ ਪਾਠ ਕਰਾ ਦਿੰਦਾ। ਇੱਥੇ ਵੀ ਸੁਖਨਾ ਸੁੱਖੀ ਸੀ, ਉੱਥੇ ਵੀ ਚੜਾਓ ਨੇ। ਚਲੋ ਅੱਧ ਨਾਲੋਂ ਵੱਧ ਤਾਂ ਭੂਆ ਮਾਸੀਆਂ ਸੁਖਨਾ ਸੁੱਖ ਕੇ ਬੈਠੀਆਂ ਹੁੰਦੀਆਂ। ਉਹ ਕਹਿੰਦੀ ਮੈਂ ਵੀ ਗਿਆਰਾਂ ਕਿਲੋ ਲੱਡੂ ਸੁੱਖੇ ਆ, ਉਹ ਵੀ ਚੜਾਉਂਦੇ ਰਹਿੰਦੇ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਅਸਾਮ ਦੇ ਰਾਜੇ ਨੂੰ, ਤੈਨੂੰ ਭੁਲੇਖਾ ਰਹਿਣਾ ਜਾਂ ਫਿਰ ਇੱਕ ਚੀਜ਼ ਦਾ ਵਿਸ਼ਵਾਸ ਕਰੀ, ਤੈਨੂੰ ਯਕੀਨ ਆ ਜਾਏ ਗੁਰੂ ਨਾਨਕ ਸਾਹਿਬ ਦੇ ਘਰ ਦੀ ਦਾਤ ਹੈ, ਜਿਹੜਾ ਤੇਰੇ ਘਰ ਪੁੱਤਰ ਹੋਏਗਾ ਉਹਦੇ ਮੱਥੇ ਤੇ ਦਾਗ ਹੋਏਗਾ। ਉਹ ਰਾਜੇ ਰਤਨ ਰਾਏ ਦੀ ਮਾਂ ਨੇ ਕਿਹਾ, ਬੇਟਾ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਨਿਸ਼ਾਨੀ ਹੈ। ਅੱਖਾਂ ਭਰ ਆਈਆਂ। ਉਹਨੇ ਕਿਹਾ, ਮਾਂ ਅੱਜ ਤੱਕ ਨਹੀਂ ਦੱਸਿਆ, ਹੁਣ ਮੈਂ ਉਸ ਗੁਰੂ ਦੇ ਦਰਸ਼ਨ ਕਰਾਂਗਾ, ਕਿੱਥੇ ਹੈ? ਉਹਦੀ ਮਾਂ ਨੇ ਅੱਖਾਂ ਭਰ ਲਈਆਂ, ਬੇਟਾ ਉਹ ਤੇ ਸਰੀਰ ਕਰਕੇ ਨਹੀਂ ਰਹੇ, ਉਹ ਤੇ ਤਿਲਕ ਜੰਜੂ ਦੀ ਖਾਤਰ ਦਿੱਲੀ ਵਿੱਚ ਸ਼ਹਾਦਤ ਦਾ ਜਾਮ ਪੀ ਗਏ। ਹਾਂ, ਉਹਨਾਂ ਦੀ ਥਾਂ ਤੇ ਉਹਨਾਂ ਦੇ ਸੁਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਵਿੱਚ ਗੁਰੂ ਨੇ। ਤੇ ਰਾਜੇ ਰਤਨ ਰਾਏ ਨੇ ਕਿਹਾ, ਮਾਂ ਜੇ ਪਿਤਾ ਦੇ ਥਾਂ ਤੇ ਮੈਂ ਅਸਾਮ ਦੀ ਗੱਦੀ ਤੇ ਬੈਠਾ ਤੇ ਮੈਂ ਰਾਜਾ ਹਾਂ, ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਦੀ ਤੇ ਜਿਹੜਾ ਬੈਠਾ ਉਹ ਵੀ ਤਾਂ ਗੁਰੂ ਹੈ।
ਮੈਂ ਉਹਦੇ ਦਰਸ਼ਨ ਕਰਾਂਗਾ। ਆਪਣੀ ਮਾਂ ਨੂੰ ਨਾਲ ਲਿਆ, ਮੰਤਰੀ ਮੰਡਲ ਨਾਲ ਲਿਆ, ਪੰਜ ਚੀਜ਼ਾਂ ਲਈਆਂ ਨੇ ਉਹਨੇ ਬੜੀਆਂ ਕੀਮਤੀ। ਮਹਾਰਾਜ ਲਈ ਤਖਤ ਲਿਆ, ਚੰਦਨ ਦੀ ਚੌਂਕੀ ਸਵਾ ਲੱਖ ਰੁਪਏ ਦੀ, ਪ੍ਰਸ਼ਾਦੀ ਹਾਥੀ ਇੱਕ ਚਿੱਟੇ ਰੰਗ ਦਾ, ਇੱਕ ਮਹਾਰਾਜ ਲਈ ਪੰਜ ਕਲਾ ਸ਼ਸਤਰ, ਏਦਾਂ ਪੰਜ ਕੀਮਤੀ ਚੀਜ਼ਾਂ ਲਿਆ ਕੇ ਅਨੰਦਪੁਰ ਸਾਹਿਬ ਆਇਆ, ਮੱਥਾ ਟੇਕਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਚੀਜ਼ਾਂ ਭੇਂਟ ਕੀਤੀਆਂ। ਕਲਗੀਧਰ ਪਾਤਸ਼ਾਹ ਹੱਸ ਕੇ ਪਿਆਰ ਨਾਲ ਕਹਿੰਦੇ ਨੇ, ਰਾਜਾ ਰਤਨ ਰਾਏ, ਤੂੰ ਨਹੀਂ ਆਇਆ ਅਨੰਦਪੁਰ ਸਾਹਿਬ? ਉਹਨੇ ਕਿਹਾ, ਮਹਾਰਾਜ ਮੈਂਓ ਤੇ ਆਇਆ। ਮਹਾਰਾਜ ਨੇ ਕਿਹਾ, ਤੂੰ ਨਹੀਂ ਆਇਆ ਗੁਰੂ ਨਾਨਕ ਸਾਹਿਬ ਦੇ ਦਰਬਾਰ ਵਿੱਚ। ਮਹਾਰਾਜ ਫਿਰ ਹੋਰ ਕੌਣ ਆਇਆ ਹੈ? ਕਲਗੀਧਰ ਪਾਤਸ਼ਾਹ ਨੇ ਕਿਹਾ, ਇਹ ਗੁਰੂ ਦੀ ਦਿੱਤੀ ਨਿਸ਼ਾਨੀ ਤੈਨੂੰ ਖਿੱਚ ਲਿਆਈ ਹੈ ਸਾਡੇ ਤੱਕ। ਜਿਹੜਾ ਗੁਰੂ ਦੀ ਨਿਸ਼ਾਨੀ ਨਾਲ ਪਿਆਰ ਕਰੇ, ਗੁਰੂ ਉਹਨੂੰ ਆਪਣੇ ਤੱਕ ਖਿੱਚ ਲੈਂਦਾ ਹੈ। ਇਸ ਲਈ ਸਿੱਖੋ, ਆ ਗੁਰੂ ਨੇ ਨਿਸ਼ਾਨੀਆਂ ਦਿੱਤੀਆਂ ਨੇ। ਜੇ ਗੁਰੂ ਦਾ ਪੁਰਬ ਮਨਾ ਰਹੇ ਹੋ, ਹੱਥ ਜੋੜ ਬੇਨਤੀ, ਘੱਟੋ ਘੱਟ ਗੁਰੂ ਦੇ ਕਕਾਰਾਂ ਦੀ ਨਿਸ਼ਾਨੀ ਜ਼ਰੂਰ ਪਾਓ। ਅੰਮ੍ਰਿਤ ਛਕਣ ਤੋਂ ਪਹਿਲਾਂ ਕੇਸ ਪਿਆਰ ਕਰੋ ਕੇਸਾਂ ਨਾਲ, ਕੰਘਾ ਤੇ ਕੜਾ ਪਹਿਨੋ, ਕਿਰਪਾਨ ਪਹਿਨੋ। ਜਿੱਦਣ ਕਕਾਰਾਂ ਨਾਲ ਪਿਆਰ ਹੋ ਗਿਆ, ਆਪੇ ਹੀ ਦਿਲ ਕਰੇਗਾ ਹੁਣ ਮੈਂ ਅੰਮ੍ਰਿਤ ਵੀ ਛਕਣਾ ਹੈ। ਪਹਿਲਾਂ ਕਕਾਰ ਧਾਰਨ ਕਰਦੇ ਸੀ ਜਿਹੜੇ ਪਹਿਲੇ ਸਿੱਖ ਸੀ। ਪਹਿਲਾਂ ਕੜਾ ਪਹਿਨਣਾ, ਕੇਸ ਰੱਖਣੇ, ਕੇਸਾਂ ਦੀ ਸੰਭਾਲ ਕਰਨੀ, ਕਛਹਿਰਾ ਪਹਿਨਣਾ, ਇਹ ਪਹਿਲਾਂ ਕਕਾਰ ਰੱਖਣੇ ਚਾਹੀਦੇ ਨੇ। ਕਕਾਰਾਂ ਨਾਲ ਪਿਆਰ ਬਣ ਜਾਏ, ਗੁਰੂ ਨਿਸ਼ਾਨੀਆਂ ਕਰਕੇ ਸਿੱਖ ਨੂੰ ਆਪਣੇ ਤੱਕ ਖਿੱਚ ਲੈਂਦਾ। ਉਦਣ ਸਿੱਖ ਦਾ ਗੁਰੂ ਦੇ ਘਰ ਜਨਮ ਹੁੰਦਾ, ਜਿਹਨੂੰ ਮਹਾਰਾਜ ਕਹਿਣਗੇ ਸਤਿਗੁਰ ਕੈ ਜਨਮੈ ਗਵਨ ਮਿਟਾਇਆ, ਫਿਰ ਇਹ ਜਨਮ ਮਰਨ ਸਦਾ ਵਾਸਤੇ ਮਿਟ ਜਾਏਗਾ। ਪਰ ਇੱਕ ਬੇਨਤੀ ਹੈ, ਨਿਸ਼ਾਨੀਆਂ ਨਾਲ ਪਿਆਰ ਕਰੋ, ਪਿਆਰ ਸਿੱਖੋ। ਅੱਜ ਸਾਡਾ ਪਿਆਰ ਨਹੀਂ ਨਿਸ਼ਾਨੀਆਂ ਨਾਲ। ਸੋਨਾ ਬੜਾ ਦਿਖਾ ਕੇ ਪਾਉਂਦੇ ਆ, ਕੜਾ ਕਿਉਂ ਨਹੀਂ ਦਿਖਾ ਕੇ ਪਾਉਂਦੇ? ਆਪਾਂ ਸੋਨਾ ਬੜਾ ਬਾਹਰੋਂ ਵਿਖਾਉਂਦੇ ਆ, ਕੜਾ ਕਿਉਂ ਨਹੀਂ ਗੁਰੂ ਦਾ ਪਿਆਰ ਵਾ? ਗੁਰੂ ਦੀਆਂ ਨਿਸ਼ਾਨੀਆਂ ਨਾਲ ਪਿਆਰ ਚਾਹੀਦਾ। ਕਿਰਪਾਨ ਪਾਈ ਹੈ ਤੇ ਲੁਕੋਣਾ ਕਿਉਂ ਆ? ਅੱਧ ਨਾਲੋਂ ਵੱਧ ਤਾਂ ਮਾਫ ਕਰਿਓ, ਬੈਲਟ ਵਿੱਚ ਹੀ ਲੁਕੋਈ ਫਿਰਦੇ ਆ। ਬੀਬੀਆਂ ਵਿਚਾਰੀਆਂ ਉਹ ਵੀ ਲੁਕੋ ਕੇ, ਕੰਘਾ ਵੀ ਲੁਕੋ, ਕੀ ਕਰਦੇ ਹੋ? ਅਸੀਂ ਕਿੱਥੇ ਜਾਵਾਂਗੇ? ਜੇ ਗੁਰੂ ਦੀਆਂ ਨਿਸ਼ਾਨੀਆਂ ਨਾਲ ਪ੍ਰੀਤ ਨਹੀਂ ਤਾਂ ਕਿਵੇਂ ਉਸ ਗੁਰੂ ਨੂੰ ਮਿਲਣਾ? ਇਹ ਸਭ ਕੁਝ ਵਿਅਰਥ ਚਲਿਆ ਜਾਏਗਾ। ਹਾਂ, ਕਥਾ ਕੀਰਤਨ ਮੈਂ ਇੱਕ ਬੇਨਤੀ ਕਰਦਾ, ਇਹ ਸਭ ਕੁਝ ਸਿੱਖੋ। ਵਾਕਰ ਸਿਸਟਮ ਹੈ, ਵਾਕਰ ਵਾਕਰ ਸਿਸਟਮ ਪਤਾ ਕੀ? ਨਿੱਕੇ ਜਿਹੇ ਬੱਚੇ ਨੂੰ ਤੋਰਨਾ ਸਿਖਾਉਣਾ ਹੋਵੇ ਨਾ, ਵਾਕਰ ਦੇਣਾ ਪੈਂਦਾ, ਪਰ ਉਹ ਸਾਰੀ ਉਮਰ ਤੇ ਨਹੀਂ ਵਾਕਰ ਨਾਲ ਤੁਰਦਾ। ਉਹ ਥੋੜੇ ਦਿਨ ਆਸਰਾ ਲੈਂਦਾ, ਫਿਰ ਉਹਦੇ ਪੈਰਾਂ ਨੂੰ ਸੰਭਾਲ ਆ ਜਾਂਦੀ ਹੈ, ਉਹ ਫਿਰ ਤੁਰਦਾ। ਇਸ ਤਰ੍ਹਾਂ ਕਥਾ ਕੀਰਤਨ ਸਿਰਫ ਗੁਰੂ ਘਰ ਤੱਕ ਤੋਰਨ ਵਾਸਤੇ ਹੈ, ਅੱਗੇ ਤੁਹਾਨੂੰ ਖੁਦ ਤੁਰਨਾ ਪੈਣਾ। ਕਕਾਰਾਂ ਨਾਲ ਪ੍ਰੀਤ ਪ੍ਰੀਤ ਪੈਦਾ ਕਰੋ, ਪਿਆਰ ਪੈਦਾ ਕਰੋ। ਇਹ ਨਾ ਹੋਵੇ ਕੰਘੇ ਵੀ ਕਿਰਪਾਨਾਂ ਨਾਲ ਬੰਨ੍ਹ ਲੈ ਤੇ ਕਿਰਪਾਨਾਂ ਆਪਾਂ ਬੈਲਟਾਂ 'ਚ ਦੇ ਲਈਆਂ। ਹੁਣ ਮੈਨੂੰ ਦੱਸ ਦਿਓ ਕਿੱਥੇ ਗਈ ਪ੍ਰੀਤ? ਕਕਾਰਾਂ ਨਾਲ ਪ੍ਰੀਤ ਚਾਹੀਦੀ ਹੈ। ਪੁਰਾਣੇ ਸਿੱਖ ਤੇ ਕੰਘਾ ਵੀ ਡਿੱਗ ਜਾਏ, ਚੁੱਕ ਕੇ ਪਹਿਲਾਂ ਅਰਦਾਸ ਕਰਦੇ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਗਲਤੀ ਨਾਲ ਕੰਘਾ ਡਿੱਗ ਪਿਆ। ਕਕਾਰਾਂ ਨਾਲ ਪ੍ਰੀਤ ਕਰੋ, ਫਿਰ ਬਾਣੀ ਨਾਲ ਪ੍ਰੀਤ ਬਣ ਜਾਏਗੀ। ਬਾਣੀ ਤੇ ਬਾਣੇ ਦੀ ਪ੍ਰੀਤ ਹੀ ਸਾਡਾ ਜਨਮ ਦੇਵੇਗੀ। ਮਾਫ ਕਰਿਓ, ਜਿਹਦੀ ਬਾਣੀ ਨਾਲ ਪ੍ਰੀਤ ਨਹੀਂ, ਉਹਦੀ ਬਾਣੇ ਨਾਲ ਵੀ ਨਹੀਂ ਬਣਦੀ। ਜਪਜੀ ਸਾਹਿਬ ਹਰ ਸਿੱਖ ਨੂੰ ਰੋਜ਼ ਪੜ੍ਹਨਾ ਚਾਹੀਦਾ ਹੈ। ਜਦੋਂ ਤਤਕਰੇ ਵਿੱਚ ਪੜ੍ਹੋਗੇ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ, ਤਾਂ ਜਪਜੀ ਸਾਹਿਬ ਦਾ ਪੁਰਾਣੀਆਂ ਬੀੜਾਂ ਵਿੱਚ ਇਸ ਤਰ੍ਹਾਂ ਵੀ ਲਿਖਿਆ, ਜਪ ਨਿਸ਼ਾਨ। ਜਪ ਨਿਸ਼ਾਨ ਦੇ ਅਰਥ ਪਤਾ ਕੀ ਨੇ? ਉਹ ਡਾਕੂਮੈਂਟਸ, ਉਹ ਪੇਪਰ, ਉਹ ਕਾਗਜ਼, ਉਹ ਰਾਹਦਾਰੀ ਜਿਹਦੇ ਨਾਲ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਈਦਾ। ਜਿਹੜੇ ਬੰਦੇ ਕੋਲ ਰਾਹਦਾਰੀ ਤੇ ਪਾਸਪੋਰਟ ਨਾ ਹੋਵੇ, ਉਹ ਦੂਜੇ ਦੇਸ਼ ਵਿੱਚ ਐਂਟਰੀ ਨਹੀਂ ਲੈ ਸਕਦਾ। ਸਿੱਖਾ, ਜੇ ਰੱਬ ਦੇ ਘਰ ਦੀ ਐਂਟਰੀ ਚਾਹੀਦੀ ਹੈ, ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਪਿਆਰ ਕਰ, ਫਿਰ ਤੇਰਾ ਬਾਣੇ ਨਾਲ ਪਿਆਰ ਬਣੇਗਾ। ਬਾਣੀ ਤੇ ਬਾਣੇ ਦੀ ਪ੍ਰੀਤ ਤੈਨੂੰ ਰੱਬ ਤੱਕ ਲੈ ਜਾਏਗੀ।